ਗੁਰੂ ਨਾਨਕ ਦੇਵ ਦੀ ਪਾਤਸ਼ਾਹ ਮਹਾਰਾਜ ਦੀ ਬਾਣੀ ਪਖੰਡਾਂ ਤੋਂ ਕੋਹਾਂ ਦੂਰ ਲੈ ਕੇ ਜਾਂਦੀ ਹੈ। ਵੀਰ, ਜਿਹੜਾ ਪਖੰਡ ਆ ਭਾਈ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਗੁਰੂ ਵੀ ਹੋਏ ਨੇ, ਪਰਮਾਤਮਾ ਦਾ ਇੱਕ ਰੂਪ ਹੋਏ ਨੇਗੇ ਤੇ ਇੱਕ ਨਾਲ ਹੀ ਜਿਹੜੇ ਬਹੁਤ ਤਕੜੇ ਵਿਗਿਆਨੀ ਹੋਏ ਨੇਗੇ, ਇੱਕ ਬਹੁਤ ਤਕੜੇ ਲੇਖਕ ਹੋਏ ਨੇ, ਜਿਨ੍ਹਾਂ ਦਾ ਵਰਗਾ ਦੁਨੀਆ 'ਚ ਕੋਈ ਨਹੀਂ ਹੋਇਆ।
ਨਹੀਂ ਹੋ ਸਕਦਾ।
ਦੁਨੀਆ ਨੂੰ ਪਖੰਡਾਂਵਾਦਾਂ ਤੋਂ ਕੱਢ ਕੇ ਉਹਨਾਂ ਨੇ ਇੱਕ ਉਸ ਪ੍ਰਮਾਤਮਾ ਦੀ ਗੱਲ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾ ਹਿੰਦੂ ਦਾ, ਨਾ ਸਿੱਖ ਦਾ, ਨਾ ਮੁਸਲਮਾਨ ਦਾ, ਨਾ ਈਸਾਈ ਦਾ, ਇਹ ਸਭ ਦਾ ਸਾਂਝਾ, ਇੱਕ ਕਾਇਨਾਤ ਨੂੰ ਉੱਪਰ ਲੈ ਕੇ ਜਾਣ ਵਾਲਾ, ਇਹ ਪ੍ਰਮਾਤਮਾ ਦੀ ਗੱਲ ਕਰਨ ਵਾਲਾ, ਇੱਕ ਮਨੁੱਖਤਾ ਦੀ ਜਿਹੜੀ ਜੀਵਨ ਜ਼ਿੰਦਗੀ ਨੂੰ ਜਿਹੜਾ ਕਿ ਆਪਣੀ ਚੰਗੀ ਤਰੀਕੇ ਨਾਲ ਜਿਉਣ ਵਾਲਾ, ਦੱਸਣ ਵਾਲੀ ਸੇਧ ਦੇਣ ਵਾਲਾ ਗੁਰੂ ਹੈ। ਅੰਗਰੇਜ਼ਾਂ ਦੇ ਜਰਮਨ ਦੇ ਵਿੱਚ ਗੁਰਦੁਆਰਾ ਸਾਹਿਬ ਆ, ਜਰਮਨ ਦੇ ਵਿੱਚ ਅੰਗਰੇਜ਼ਾਂ ਦਾ ਖੋਲ੍ਹਿਆ ਹੋਇਆ, ਮੈਂ ਉੱਥੇ ਗਿਆ। ਮੈਂ ਉਹਨੂੰ ਪੁੱਛਿਆ ਵੀ ਤੁਸੀਂ, ਮੈਂ ਜਿਹੜੇ ਮੁੰਡੇ ਨੇ ਭਾਸ਼ਾ ਨੂੰ ਮੈਂ ਉਹਨੂੰ ਕਿਹਾ ਮੈਂ ਟਰਾਂਸਲੇਸ਼ਨ ਕਰਕੇ ਗੱਲ ਕਰ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਕਹਿੰਦੇ ਸੂਰਜ ਹੈ, ਇਹ ਰੋਸ਼ਨੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ। ਅੰਗਰੇਜ਼ ਬਹੁਤ ਵੱਡੀ ਪੱਧਰ ਤੇ ਸਿੱਖ ਬਣੇ ਹੋਏ ਨੇ। ਕਹਿੰਦੇ ਗਿਆਨ ਦਾ ਸੋਮਾ, ਗੁਰੂ ਨੂੰ ਇਹ ਮੰਨਦੇ ਨੇਗੇ।